ਪੜ੍ਹੇ ਲਿਖੇ ਹੋਣ ਦੇ ਬਾਵਜੂਦ ਮੈਨੂੰ ਕਦੇ ਵੀ ਸਮਝ ਨਹੀਂ ਆਈ ਕਿ ਇਹ ਕਿਉਂ ਇੰਨੀਆਂ ਕੁੜੀਆਂ ਪੈਦਾ ਕਰਦੇ ਰਹੇ ਤੇ ਮੁੰਡੇ ਕਿਉਂ ਚਾਹੀਦੇ ਆ। ਮਤਲਬ ਜਿਹਨਾਂ ਦੇ ਮੁੰਡੇ ਹੈਗੇ ਆ, ਉਹਨਾਂ ਦੇ ਜਿਹੜੇ ਝੰਡੇ ਝੂਲ ਰਹੇ ਆ, ਮੈਨੂੰ ਤਾਂ ਕਦੀ ਨਜ਼ਰ ਨਹੀਂ ਆਉਂਦੇ। ਉਹ ਮੇਰੇ ਡੈਡੀ ਨੂੰ ਇੱਕ ਵਾਰੀ ਕਹਿੰਦੀ ਕਿ, ਮੇਰੇ ਡੈਡੀ ਦਾ ਨਾਂ ਕ੍ਰਿਸ਼ਨ ਸੀ, ਕਿ ਕ੍ਰਿਸ਼ਨ ਦਸ ਦਸ ਪੜ੍ਹਾ ਤੇ ਮਗਰੋਂ ਲਾਹ, ਮਤਲਬ ਕੁੜੀਆਂ ਨੂੰ ਦਸ ਦਸ ਪੜ੍ਹਾ। ਉਸ ਟਾਈਮ ਡਿਵੋਰਸ ਇੱਕ ਬਹੁਤ ਵੱਡਾ ਟੈਬੂ ਸੀਗਾ, ਮਤਲਬ ਇੱਕ ਕਲੰਕ ਹੀ ਤੁਸੀਂ ਕਹਿ ਸਕਦੇ ਹੋ। ਲੋਕਾਂ ਦੇ ਸਾਹਮਣੇ ਸੈੱਟ ਪੈਟਰਨ ਹੁੰਦਾ, ਆ ਆ ਉਮਰ ਹੈ ਐਜੂਕੇਸ਼ਨ ਦੀ, ਆ ਉਮਰ ਹੈ ਵਿਆਹ ਕਰਨ ਦੀ, ਆ ਬੱਚੇ ਪੈਦਾ ਕਰਨ ਦੀ, ਆ ਰਿਟਾਇਰ ਹੋਣ ਦੀ, ਬਈ ਇੱਦਾਂ ਹੀ ਤੁਰਦਾ ਰਹਿੰਦਾ। ਤੇ ਜੇ ਤੁਸੀਂ ਕਰਦੇ ਰਹੋ ਤਾਂ ਠੀਕ ਹੈ, ਨਹੀਂ ਤਾਂ ਉਹਨੂੰ ਫਿਰ ਲੱਗਦਾ ਵੀ ਆਹ ਤਾਂ ਪਾਗਲ ਹੋ ਗਈ ਹੈ। ਸਤਿ ਸ਼੍ਰੀ ਅਕਾਲ। ਰੱਬ ਨੇ ਔਰਤ ਨੂੰ ਇੰਨਾ ਸਟਰੋਂਗ ਬਣਾਇਆ ਹੈ ਕਿ ਉਹ ਆਪਣੀ ਜ਼ਿੰਦਗੀ ਆਪਣੇ ਹਿਸਾਬ ਨਾਲ ਜੀ ਸਕਦੀ ਹੈ। ਇਹ ਮੇਰੀ ਆਪਣੀ ਲਾਈਫ ਤੋਂ ਮੈਂ ਦੱਸ ਰਹੀ ਹੈਗੀ ਆ। ਮੇਰਾ ਨਾਮ Moksha Jetley ਹੈ, ਏਜ ਪਚਵੰਜਾ ਸਾਲ, ਤੇ ਮੈਂ ਸਿੰਗਲ ਹੈਗੀ ਆ ਤੇ ਮੇਰੀ ਇੱਕ ਬੇਟੀ ਹੈਗੀ ਜਿਹੜੀ ਕਿ ਬੱਤੀ ਸਾਲ ਦੀ ਹੈ ਤੇ ਉਹਦਾ ਵਿਆਹ ਹਾਲੇ ਨਹੀਂ ਹੋਇਆ। <laughs> ਮੈਂ ਤਾਂ ਕਹਿ ਰਹੀ ਹਾਂ ਕਿਉਂਕਿ ਉਹਦੇ ਜਿੰਨੇ ਵੀ ਸਾਥੀ ਹੈਗੇ ਆ, ਉਹਦੇ ਮੁੰਡੇ ਕੁੜੀਆਂ, ਉਹਨਾਂ ਦੇ ਪੈ ਉਹ they are having very tough time ਆਪਣੇ ਪੇਰੈਂਟਸ ਨਾਲ, ਕਿਉਂਕਿ ਜਿੱਦਾਂ ਇੱਕ ਸੈੱਟ ਪੈਟਰਨ ਹੁੰਦਾ ਕਿ ਆਹ ਜੀ ਆਹ ਮੈਰਿਜੇਬਲ ਏਜ ਆ, ਹੁਣ ਲੰਘੀ ਜਾਂਦੀ ਆ ਇੱਦਾਂ, ਤੇ ਉਹ ਵਿਚਾਰੇ they are having lot of problem. ਪਰ ਮੇਰੀ ਬੇਟੀ ਨਹੀਂ, ਕਿਉਂਕਿ ਮੇਰੇ ਵਾਸਤੇ ਉਹਦੀ ਖੁਸ਼ੀ ਸਭ ਤੋਂ ਜ਼ਿਆਦਾ ਇੰਪੋਰਟੈਂਟ ਹੈ। ਮੇਰੇ ਬਚਪਨ ਦੀ ਜੇ ਮੈਂ ਤੁਹਾਨੂੰ ਗੱਲ ਦੱਸਾਂ ਤਾਂ ਮੇਰੇ ਮਾਂ ਬਾਪ ਦੀ ਬਹੁਤ ਵੱਡੀ ਫੈਮਿਲੀ ਸੀ, ਛੇ ਕੁੜੀਆਂ ਤੇ ਸਭ ਤੋਂ ਛੋਟਾ ਮੁੰਡਾ ਸੱਤਵਾਂ ਮੇਰਾ ਭਰਾ, ਤੇ ਮੇਰਾ ਦੂਜਾ ਨੰਬਰ ਹੈਗਾ। ਤੇ ਬਚਪਨ ਕਦੋਂ ਨਿਕਲ ਗਿਆ ਮੈਨੂੰ ਤਾਂ ਪਤਾ ਨਹੀਂ ਲੱਗਿਆ, ਕਿਉਂਕਿ ਅਸੀਂ ਤਾਂ ਆਹ ਜਿਹੜੇ ਛੋਟੇ ਭੈਣਾਂ ਭਰਾ ਜਿਹੜੇ ਬਾਅਦ 'ਚ ਆਏ, ਅਸੀਂ ਤਾਂ ਮੈਂ ਤੇ ਮੇਰੀ ਵੱਡੀ ਭੈਣ, ਅਸੀਂ ਤਾਂ ਉਹਨਾਂ ਨੂੰ ਪਾਲਦੇ ਹੀ ਰਹਿ ਗਏ। ਤੇ ਮੈਨੂੰ ਲੱਗਦਾ ਕਿ ਹੁਣ ਮੇਰੇ ਖਿਆਲ ਮੈਂ ਦੋ ਚਾਰ ਜਨਮਾਂ 'ਚ ਤਾਂ ਮੈਨੂੰ ਤਾਂ ਬੱਚੇ ਹੋਰ ਨਜ਼ਰ ਵੀ ਨਹੀਂ ਆਉਣੇ ਚਾਹੀਦੇ, ਕਿਉਂਕਿ I have seen enough of kids at my parents place. ਤੇ ਮੈਨੂੰ ਜੇ ਯਾਦ ਜੋ ਬਚਪਨ 'ਚੋਂ ਆਉਂਦਾ ਤਾਂ ਉਹ ਸਿਰਫ ਆਪਣੇ ਫਾਦਰ ਦੀ ਕੁੱਟ ਹੀ ਯਾਦ ਆਉਂਦੀ ਹੈ। ਮੈਂ ਬਹੁਤ ਕੁੱਟ ਖਾਈ ਹੈ ਉਹਨਾਂ ਤੋਂ, ਤੇ ਕਿਉਂਕਿ ਮੈਂ ਸਿਰਫ ਬਹੁਤ ਹੀ ਡਿਫਰੈਂਟ ਸੀ ਬਾਕੀ ਭੈਣਾਂ ਭਰਾਵਾਂ ਨਾਲੋਂ। ਮੈਂ ਜੋ ਵੀ ਜਿੱਦਾਂ ਕਿਹਾ ਜਾਂਦਾ ਵੀ ਉਸ ਟਾਈਮ ਖਾਸ ਕਰਕੇ ਵੀ ਕੁੜੀਆਂ ਆਹ ਨਹੀਂ ਕਰਦੀਆਂ ਤੇ ਜੀ ਇਹ ਕਰਨਾ ਚਾਹੀਦਾ, ਆਹ ਪਾਵੋ, ਆਹ ਨਹੀਂ ਖਾਓ, ਤੇ ਇੱਦਾਂ ਵਾਲ ਵਾਹੋ, ਤੇਲ ਤੂਲ ਲਾ ਦਿੰਦੇ ਸੀ ਸਾਡੇ ਸਿਰ 'ਤੇ, ਤੇ ਐਂ ਘੁੱਟ ਕੇ ਜੀ ਉਹ ਗੁੱਤ ਜਿਹੀ ਕਰ ਦਿੰਦੇ ਸੀ ਵੀ ਬਈ ਹਾਂ ਇੱਦਾਂ। ਉਹ ਮੈਨੂੰ ਸਮਝ ਨਹੀਂ ਆਉਂਦੀ ਸੀ ਵੀ ਇਹ ਕਿਉਂ ਇਸ ਤਰ੍ਹਾਂ ਟਰੀਟ ਕਰਦੇ ਆ। ਦੂਸਰੀਆਂ ਵੀ ਮੈਂ ਆਪਣੀ ਕਲਾਸ ਸਕੂਲ 'ਚ ਕੁੜੀਆਂ ਦੇਖਦੀਆਂ ਸੀ ਜਿਹਨਾਂ ਦੇ ਪੇਰੈਂਟਸ ਉਹਨਾਂ ਨੂੰ ਚੰਗੀ ਤਰ੍ਹਾਂ ਰੱਖਦੇ ਸੀਗੇ, ਉਹਨਾਂ ਨੇ ਨਵੇਂ ਨਵੇਂ ਫਰੋਕ ਪਾਣੇ, ਸਾਰਾ ਕੁਛ ਹੈ। ਤੇ ਮੈਨੂੰ ਸਮਝ ਨਹੀਂ ਆਉਂਦਾ ਸੀ ਵੀ ਕਿਉਂਕਿ ਅਸੀਂ ਕੁੜੀਆਂ ਹੈਗੀਆਂ, ਇਹ ਅਸੀਂ ਤਾਂ ਇਹਨਾਂ ਨੂੰ ਕਿਹਾ ਨਹੀਂ ਸੀ ਸਾਨੂੰ ਪੈਦਾ ਕਰੋ, ਆਪ ਹੀ ਇਹਨਾਂ ਨੇ ਪੈਦਾ ਕੀਤਾ। ਚਲੋ ਅਸੀਂ ਐਕਸੀਡੈਂਟ ਹੀ ਸੀਗੇ, ਸਾਨੂੰ ਚਾਹੁੰਦੇ ਨਹੀਂ ਸੀਗੇ, ਲੇਕਿਨ ਬਈ ਸਾਡਾ ਕੀ ਕਸੂਰ ਹੁਣ ਅਸੀਂ ਪੈਦਾ ਹੋ ਗਈਆਂ ਤਾਂ।
ਮੇਰੀ ਇੱਕ ਭੂਆ ਹੁੰਦੀ ਸੀਗੀ, ਉਹਦਾ ਨਾਂ ਸ਼ਾਂਤੀ ਸੀਗਾ ਤੇ ਵੈਸੇ ਆਪੋਜ਼ਿਟ ਸੀ ਉਹ ਬਿਲਕੁਲ ਵੀ। ਤੇ ਉਹ ਮੇਰੇ ਡੈਡੀ ਨੂੰ ਇੱਕ ਵਾਰੀ ਕਹਿੰਦੀ ਕਿ, ਮੇਰੇ ਡੈਡੀ ਦਾ ਨਾਂ ਕ੍ਰਿਸ਼ਨ ਸੀ, ਕਿ ਕ੍ਰਿਸ਼ਨ ਦਸ ਦਸ ਪੜ੍ਹਾ ਤੇ ਮਗਰੋਂ ਲਾਹ, ਮਤਲਬ ਕੁੜੀਆਂ ਨੂੰ ਦਸ ਦਸ ਪੜ੍ਹਾ ਤੇ ਪ- ਮਤਲਬ ਇਸ ਤਰ੍ਹਾਂ ਦੀ ਸੋਚ ਸੀ। ਤੇ ਸਮਹਾਉ ਚਲੋ ਮੇਰੀ ਮੰਮੀ ਕਹਿੰਦੇ ਕਿ ਨਹੀਂ ਵੀ ਬੇਸਿਕ ਐਜੂਕੇਸ਼ਨ ਜਿਹੜੀ ਗ੍ਰੈਜੂਏਸ਼ਨ ਹੈ ਉਹ ਤਾਂ ਪੂਰੀ ਹੋਣੀ ਚਾਹੀਦੀ ਹੈ। ਤੇ ਮੈਂ ਆਪਣੇ ਡੈਡੀ ਤੋਂ, ਕਿਉਂਕਿ I just wanted to go away, ਤੇ ਮੈਂ ਹੋਸਟਲ ਚਲੀ ਗਈ। I was a good player ਤੇ ਸਪੋਰਟਸ ਵਗੈਰਾ ਦੇ ਤੇ, ਪਰ ਇਹ ਕਿ ਮੈਂ I couldn't make sense of it ਕਿ ਹੋ ਕੀ ਰਿਹਾ ਹੈ, ਕਿਉਂਕਿ ਰਿਸ਼ਤੇਦਾਰ ਵੀ ਜਿਹੜੇ ਆਉਂਦੇ ਸੀਗੇ ਉਹਨਾਂ ਨੇ ਵੀ, ਉਹਨਾਂ ਨੂੰ ਪਤਾ ਸੀ ਕਿ ਮੇਰੇ ਡੈਡੀ ਮੈਨੂੰ ਪਸੰਦ ਹੀ ਨਹੀਂ ਕਰਦੇ, ਕਿਸੇ ਨੇ ਪਿਆਰ ਨਹੀਂ ਕਰਨਾ, ਕਿਸੇ ਨੇ ਕੁਛ ਨਹੀਂ, ਮੇਰੀ ਵੱਡੀ ਭੈਣ ਨੂੰ ਕਰਦੇ ਰਹਿੰਦੇ ਸੀਗੇ। ਤੇ ਬਸ ਜਦੋਂ ਮੇਰਾ ਭਰਾ ਹੋਇਆ ਤੇ ਬਸ ਉਦੋਂ ਫਿਰ ਸਾਰੇ ਖੁਸ਼ੀਆਂ ਮਨਾ ਰਹੇ। ਤੇ ਉਦੋਂ ਮੈਨੂੰ ਯਾਦ ਹੈਗਾ ਮੈਂ ਨੌ ਨੌਵੀਂ 'ਚ ਸੀਗੀ ਜਦੋਂ ਮੇਰਾ ਭਰਾ ਪੈਦਾ ਹੋਇਆ। ਤੇ ਮੈਂ ਆਪਣੀ ਇੱਕ ਫਰੈਂਡ ਨੂੰ ਕਿਹਾ, ਮੈਂ ਕਿਹਾ ਜਦੋਂ ਮੇਰਾ ਵਿਆਹ ਹੋਣਾ ਤਾਂ ਮੈਂ ਇੱਕ ਬੱਚਾ ਪੈਦਾ ਕਰਨਾ ਤੇ ਉਹ ਵੀ ਕੁੜੀ, ਕਿਉਂਕਿ ਮੇਰੇ ਪੇਰੈਂਟਸ ਪੜ੍ਹੇ ਲਿਖੇ ਹੋਣ ਦੇ ਬਾਵਜੂਦ ਮੈਨੂੰ ਕਦੇ ਵੀ ਸਮਝ ਨਹੀਂ ਆਈ ਕਿ ਇਹ ਕਿਉਂ ਇੰਨੀਆਂ ਕੁੜੀਆਂ ਪੈਦਾ ਕਰਦੇ ਰਹੇ ਤੇ ਮੁੰਡੇ ਕਿਉਂ ਚਾਹੀਦੇ ਆ। ਮਤਲਬ ਜਿਹਨਾਂ ਦੇ ਮੁੰਡੇ ਹੈਗੇ ਆ ਉਹਨਾਂ ਦੇ ਜਿਹੜੇ ਝੰਡੇ ਝੂਲ ਰਹੇ ਆ ਮੈਨੂੰ ਤਾਂ ਕਦੀ ਨਜ਼ਰ ਨਹੀਂ ਆਉਂਦੇ। ਮਤਲਬ ਆਪਣੇ ਬੱਚਿਆਂ 'ਚ ਤੁਸੀਂ ਕਿੱਦਾਂ ਇੰਨਾ ਫਰਕ ਕਰ ਸਕਦੇ ਹੋ? ਮਤਲਬ ਹੈ ਤਾਂ ਆਪਾਂ ਸਾਰੇ ਇਨਸਾਨ ਹੀ, ਇੱਕ ਹਿਊਮਨ ਸੁਸਾਇਟੀ ਹੈਗੀ ਹੈ, ਇਨਸਾਨ ਹੀ ਹੈਗੇ ਨਾ, ਤੇ ਉਹਦੇ ਵਿੱਚ ਆਦਮੀ ਔਰਤ ਇਹ ਸਾਰੇ ਹੋਣੇ। ਤੇ ਜੇ ਇੱਕ ਮੁੰਡਾ ਵੀ ਹੈਗਾ, ਜੇ ਤੁਸੀਂ ਮੁੰਡੇ ਮੁੰਡੇ ਵੀ ਕਰਦੇ ਆ ਜਿਹੜੇ ਲੋਕੀ, ਤੇ ਉਹ ਭੁੱਲ ਜਾਂਦੇ ਆ ਕਿ ਉਹ ਮੁੰਡੇ ਨੂੰ ਪੈਦਾ ਕਰਨ ਵਾਲੀ ਵੀ ਤਾਂ ਕਿਸੇ ਦੀ ਧੀ ਹੈ, ਹਰ ਮੁੰਡੇ ਦੀ ਮਾਂ ਤਾਂ ਹੁੰਦੀ ਆ। ਪਤਾ ਨਹੀਂ ਉਹ ਮੈਨੂੰ ਨਹੀਂ ਸਮਝ ਆਉਂਦੀ ਸੀਗੀ। ਤਾਂ ਖੈਰ ਮੈਂ ਹਾਲੇ ਗ੍ਰੈਜੂਏਸ਼ਨ ਵੀ ਨਹੀਂ ਕੀਤੀ ਸੀ ਤਾਂ ਫਿਰ ਉਦੋਂ ਰਿਸ਼ਤੇ ਰੁਸ਼ਤੇ ਵੀ ਲੋਕੀ ਐਵੇਂ ਹੀ ਵਿਹਲੇ ਲੋਕੀ ਐਵੇਂ ਆ ਜਾਣਾ ਵੀ ਆ ਇੰਨੀ ਛੇ ਕੁੜੀਆਂ ਹੈਗੀਆਂ, ਹੁਣੇ ਹੁਣੇ ਵਿਆਹ ਕਰੋਗੇ ਤਾਂ ਫਿਰ ਜ਼ਿੰਮੇਵਾਰੀਆਂ ਚੱਲੂ ਚੱਲੂਗੀਆਂ ਸਾਰੀਆਂ। ਤੇ ਬਸ ਫਿਰ ਉਹ ਵੀ ਬੜਾ ਸਟਰਗਲ ਦਾ ਟਾਈਮ ਸੀ। ਮੈਂ ਢੀਠ ਜਿਹੀ ਬਣ ਗਈ ਸੀ। ਮੈਂ ਕਿਹਾ ਮੈਂ ਕਿਹਾ ਮੈਂ ਕਿਉਂ ਕਰਾਵਾਂ, ਮੈਂ ਹਾਲੇ ਬਹੁਤ ਛੋਟੀ ਹਾਂ, ਮੈਂ ਸੋਲਾਂ ਸਤਾਰਾਂ ਸਾਲ ਦੀ, ਮੈਂ ਵਿਆਹ ਥੋੜ੍ਹੀ ਕਰਾ ਲੂੰਗੀ। ਤੇ ਇੱਕ ਵਾਰੀ ਇੱਦਾਂ ਹੋਇਆ ਕਿ ਜਦੋਂ ਮੈਂ ਗ੍ਰੈਜੂਏਸ਼ਨ ਖਤਮ ਕਰ ਲਈ ਤੇ ਕੁਛ ਹਾਲਾਤ ਐਸੇ ਵਿਗੜ ਗਏ ਕਿ ਮੈਂ ਘਰ ਛੱਡਤਾ। ਔਰ ਇਹ ਹੋਇਆ ਦੇਖੋ ਅੱਜ ਤੋਂ ਉਸ ਟਾਈਮ ਤੇ ਆਲਮੋਸਟ ਸੈਂਤੀ ਅਠੱਤੀ ਸਾਲ, ਉਦੋਂ ਤੁਸੀਂ ਸੋਚ ਵੀ ਨਹੀਂ ਸਕਦੇ ਕਿ ਵੀ ਕਿਸੇ ਕੋਈ ਇੱਕ ਲੜਕੀ, ਯੰਗ ਲੜਕੀ ਉੱਨੀ ਸਾਲ ਦੀ, ਉਹ ਆਪਣਾ ਘਰ ਛੱਡ ਕੇ ਤੁਰ ਚੁੱਕੀ। ਐਂਡ I did that, ਕਿਉਂਕਿ ਮੈਨੂੰ ਅਸੈਪਟ ਹੀ ਨਹੀਂ ਸੀਗਾ ਕਿ ਕਿਉਂਕਿ ਮੈਂ ਇੱਕ ਕੁੜੀ ਹੈਗੀ ਹਾਂ ਤਾਂ ਮੈਨੂੰ ਇਨਹਿਊਮਨ ਇਨਹਿਊਮਨ ਐਟੀਟਿਊਡ ਹੀ ਹੈ ਨਾ ਇਹ ਵੀ ਜਦੋਂ ਤੁਸੀਂ ਬੱਚੇ ਨੂੰ ਕੁਝ ਮਤਲਬ ਵੀ ਆਪਣੀ ਪਰਸਨਲ ਪ੍ਰਾਪਰਟੀ ਸਮਝਣਾ ਤੇ ਜਿੱਦਾਂ ਮਰਜ਼ੀ ਤੁਹਾਡੇ ਮਨ 'ਚ ਆਏ ਤੁਸੀਂ ਕਰੀ ਜਾਣਾ, ਤੇ ਚਾਹੇ ਉਹ ਮੇਰੇ ਪੇਰੈਂਟਸ ਹੀ ਸੀਗੇ। ਫਿਰ ਬਸ ਮੈਂ ਚਲੀ ਗਈ ਤੇ ਫਿਰ ਉੱਥੇ ਮਤਲਬ ਵੀ I met somebody like whom I got married, so I had a love marriage. ਤੇ ਬਸ ਉਹ ਫਿਰ ਇੱਦਾਂ ਹੋਇਆ ਵੀ ਉਹ ਵੀ ਮੇਰੀ ਬਹੁਤ ਵੱਡੀ ਗਲਤੀ ਸੀ। ਉਹ ਮੈਨੂੰ ਬਾਅਦ ਚ ਰਿਅਲਾਈਜ਼ ਹੋਇਆ ਜਦੋਂ ਮੇਰਾ ਵਿਆਹ ਹੋ ਗਿਆ। ਖੈਰ, ਗਲਤੀ ਕਰਨ ਤੋਂ ਮੈਨੂੰ ਨਹੀਂ ਲੱਗਦਾ ਸਾਨੂੰ ਡਰਨਾ ਚਾਹੀਦਾ, ਕਿਉਂਕਿ ਜੇ ਗਲਤੀ ਕਰਾਂਗੇ ਨਹੀਂ ਤਾਂ ਸਿੱਖਾਂਗੇ ਕਿੱਥੋਂ? You know ਹਰ ਤਜਰਬਾ ਜਿਹੜਾ ਜ਼ਿੰਦਗੀ ਦਾ ਕੋਈ ਵੀ ਕਿਸੇ ਤਰ੍ਹਾਂ ਦਾ ਵੀ ਹੋਵੇ, ਸਾਨੂੰ ਕੁਛ ਨਾ ਕੁਛ ਤਾਂ ਸਿਖਾਉਂਦਾ ਹੀ ਹੈ। ਡੇਢ ਸਾਲ ਬਾਅਦ ਵਿਆਹ ਦੇ ਮੇਰੇ ਤਾਂ ਮੇਰੀ ਬੇਟੀ ਹੋਈ, ਤੇ ਮੈਂ ਜਦੋਂ ਆਈ ਵਾਸ ਐਕਸਪੈਕਟਿੰਗ ਹਰ, ਤੇ ਮੈਂ ਮਤਲਬ ਵੀ ਵੈਸੇ ਮੈਂ ਧਾਰਮਿਕ ਸਥਾਨਾਂ ਜਾਂ ਮੰਦਰਾਂ ਗੁਰਦੁਆਰਿਆਂ 'ਚ ਮੈਂ ਜ਼ਿਆਦਾ ਜਾਂਦੀ ਨਹੀਂ ਹੈ, ਕਿਉਂਕਿ ਮੈਂ ਬਾਬਾ ਨਾਨਕ ਜੀ ਦੀ ਹੈਗੀ ਆ ਫੋਲੋਅਰ, ਤੇ ਉਹਨਾਂ ਨੇ ਕਿਹਾ ਸੀਗਾ ਵੀ ਕਿਤੇ ਜਾਣ ਦੀ ਜ਼ਰੂਰਤ ਨਹੀਂ, ਰੱਬ ਇੱਥੇ ਹੈਗਾ ਸਾਡੇ ਅੰਦਰ। ਤੇ ਮੈਂ ਹਾਂ ਕਦੀ ਮੌਕਾ ਮਿਲੇ ਤਾਂ ਜਾਂਦੀ, ਨਹੀਂ ਤਾਂ I am not particular. ਪਰ ਉਸ ਟਾਈਮ ਮੈਂ ਜੀ ਕਿਤੇ ਨਹੀਂ ਗਈ ਕਿ ਮੱਥੇ ਨਹੀਂ ਟੇਕੇ ਕਿ ਰੱਬ ਹੈ ਮੈਨੂੰ ਕੁੜੀ ਚਾਹੀਦੀ, ਕੁੜੀ ਚਾਹੀਦੀ, ਕਿਉਂਕਿ ਮੈਨੂੰ ਪਤਾ ਸੀਗਾ ਕਿ ਮੈਂ ਹੋਰ ਤਾਂ ਕਰਨਾ ਨਹੀਂ ਹੈਗਾ। But from my heart you know ਮੇਰਾ ਕਈ ਵਾਰੀ ਤਾਂ ਇੱਦਾਂ ਲੱਗਦਾ ਸੀ, ਕਿਸੇ ਕੋਈ ਕਹਿ ਦਿੰਦਾ ਸੀ ਨਾ ਕਿ ਨਹੀਂ ਨਹੀਂ ਰੱਬ ਤੁਹਾਨੂੰ ਮੁੰਡਾ ਦੇ, ਮੈਂ ਕਿਉਂ ਮੁੰਡਾ ਦੇ, ਨਹੀਂ ਮੈਨੂੰ ਚਾਹੀਦਾ ਨਹੀਂ, ਮੈਨੂੰ ਤਾਂ ਕੁੜੀ ਚਾਹੀਦੀ, ਮੈਂ ਇੱਦਾਂ ਬੋਲ ਦਿੰਦੀ ਸੀ। ਤੇ ਕੀ ਹੋਇਆ, ਜਦੋਂ ਮੇਰੀ ਬੇਟੀ ਪੈਦਾ ਹੋਈ ਤੇ ਮੈਂ ਤਾਂ ਓਬਵੀਅਸਲੀ ਮੈਂ ਤਾਂ ਬਹੁਤ ਖੁਸ਼ ਹੋਣਾ ਹੀ ਸੀਗਾ। ਪਰ ਜਿਹੜੇ ਉਹਦੇ ਦਾਦਕੇ ਸੀਗੇ, ਮਤਲਬ ਉਹ ਵੀ ਇੱਕ ਫਸਟ ਗ੍ਰੈਂਡ ਚਾਈਲਡ ਸੀ, ਉਹ ਉਹਨਾਂ ਦੇ ਇੱਦਾਂ ਮਾਹੌਲ ਹੋ ਗਿਆ ਜਿਵੇਂ ਕੋਈ ਮਰ ਗਿਆ ਹੁੰਦਾ। ਤੇ ਮੈਨੂੰ ਖੈਰ ਮਾੜੀ ਜਿਹੀ ਹੈਰਾਨੀ ਹੋਈ, ਪਰ ਜਿੱਦਾਂ ਮੈਂ ਪਹਿਲਾਂ ਹੀ ਕਿਹਾ ਕਿ ਮੈਨੂੰ ਪਰਵਾਹ ਨਹੀਂ ਕਿ ਕੋਈ ਜਿਨ ਕਿਸੇ ਨੂੰ ਕੋਈ ਕੁਛ ਵੀ ਮਹਿਸੂਸ ਹੁੰਦਾ ਹੋਵੇ। ਮੈਨੂੰ ਬਹੁਤ ਖੁਸ਼ੀ ਹੋਈ ਔਰ ਮੇਰੀ ਬੇਟੀ ਸੀ ਤਾਂ ਮੈਂ ਪਰਵਾਹ ਨਹੀਂ ਕੀਤੀ। ਮੈਂ ਜੀ ਮਿਠਾਈਆਂ ਵੰਡ, ਇਹ ਕਰ, ਮੈਂ ਬਸ। ਤੇ ਇਨ ਦਾ ਮੀਨ ਟਾਈਮ ਮੇਰੀ ਮੰਮੀ ਹੁਸ਼ਿਆਰਪੁਰੋਂ ਆ ਗਈ ਸੀਗੀ ਤੇ ਅਸੀਂ ਉੱਥੇ ਹੀ ਸੀਗੇ ਉਹਦੇ ਦਾਦਕੇ ਘਰ। ਤੇ ਜਦੋਂ ਮੇਰੀ ਕੁੜੀ ਗਿਆਰਾਂ ਦਿਨ ਦੀ ਹੋਈ ਤੇ ਜੀ ਰਾਤ ਨੂੰ ਇੱਕ ਮਤਲਬ ਵੀ ਉਹਦੀ ਜਿਹੜੀ ਦਾਦੀ ਸੀ, ਰਾਤ ਦੇ ਦੋ ਵਜੇ ਉਹ ਜੀ ਮਲਕ ਦੇ ਨੇ ਮੇਰੇ ਰੂਮ ਦਾ ਦਰਵਾਜ਼ਾ ਖੋਲ੍ਹ ਕੇ ਤੇ ਅੰਦਰ ਆਈ। ਔਰ ਤੁਸੀਂ ਹੈਰਾਨ ਹੋਗੇ ਕਿ ਮੇਰੀ ਨੀਂਦ ਹੁਣ ਤੱਕ ਵੀ ਇੰਨੀ ਪੱਕੀ ਹੈ ਕਿ ਕੋਈ ਬਾਹਰ ਢੋਲ ਵਜਾਉਂਦਾ ਰਹੇ ਤੇ ਮੈਂ ਜੇ ਸੋ ਜਾਂ ਤਾਂ ਮੈਂ ਸੋ ਜਾਂਦੀ ਹਾਂ, ਮੈਨੂੰ ਨਹੀਂ ਪਤਾ ਲੱਗਦਾ। ਲੇਕਿਨ ਉਹ ਇੱਕ ਟਾਈਮ ਸੀਗਾ ਕਿ ਮੈਂ ਸੁੱਤੀ ਪਈ ਤੇ ਨਾਲ ਉਹ ਮੇਰੀ ਬੇਬੀ, ਤੇ ਉਹਨੇ ਜਿੱਦਾਂ ਹੀ ਚੱਕਿਆ ਤੇ ਮੇਰੀ ਨੀਂਦ ਖੁੱਲ੍ਹ ਗਈ। ਔਰ ਨਾ ਮੈਂ ਇੱਦਾਂ ਘੁੰਮ ਕੇ ਇੱਦਾਂ ਦੇਖਿਆ ਤਾਂ ਮੈਨੂੰ ਲੱਗਿਆ ਉਹ ਬਿਲਕੁਲ ਸਾਹਮਣੇ ਉਹਦਾ ਕਮਰਾ ਸੀਗਾ। ਮੈਂ ਸਮਝਿਆ ਪਤਾ ਨਹੀਂ ਨੀਂਦ 'ਚ ਹੁਣ ਬੰਦੇ ਨੂੰ ਕੀ ਪਤਾ ਵੀ ਆਹ ਕੀ ਹੋ ਰਿਹਾ। ਸਾਹਮਣੇ ਉਹਦਾ ਕਮਰਾ ਸੀ ਤੇ ਇੱਧਰ ਦੀ ਤਰਫ ਬਾਹਰ ਬਾਹਰ ਜਾਣ ਦਾ ਰਸਤਾ ਸੀ, ਤਾਂ ਮੈਂ ਕਿਹਾ ਸ਼ਾਇਦ ਆਪਣੇ ਕਮਰੇ 'ਚ ਜਾ ਰਹੀ ਹੈ। ਉਹ ਜਦੋਂ ਬਾਹਰ ਵੱਲ ਘੁੰਮੀ ਤੇ ਮੈਂ ਇੱਕਦਮ ਇੱਕਦਮ ਚਿੱਲਾਈ, ਮੈਂ ਬਹਿ ਗਈ ਆਪਣੇ ਬੈੱਡ 'ਤੇ ਹੀ। ਮੈਂ ਕਿਹਾ ਹਾਏ ਮੰਮੀ ਕਿਆ ਕਰ ਰਹੇ ਹੋ? ਔਰ ਮੇਰੀ ਮੰਮੀ ਜਿਹਦੀ ਕੱਚੀ ਨੀਂਦ ਹੈ, ਉਹਨਾਂ ਨੂੰ ਪਤਾ ਨਹੀਂ ਲੱਗਿਆ। ਜਿੱਦਾਂ ਹੀ ਮੈਂ ਚੀਕ ਮਾਰੀ, ਮੇਰੀ ਮੰਮੀ ਇੱਕਦਮ ਉੱਠੀ, ਛਾਲ ਮਾਰ ਕੇ ਉਹ ਭੱਜੀ ਉਹਦੇ ਪਿੱਛੇ। ਉਹ ਤਾਂ ਬਾਅਦ 'ਚ ਮੇਰੀ ਮੰਮੀ ਨੇ ਮੈਨੂੰ ਦੱਸਿਆ ਕਿ ਉਹ ਬਾਹਰ ਦਾ ਦਰਵਾਜ਼ਾ ਕਮਰੇ ਦਾ ਤੇ ਪੂਰਾ ਗੇਟ ਉਹ ਖੋਲ੍ਹ ਖੋਲ੍ਹ ਕੇ ਆਈ ਸੀ ਚੌੜ ਚਪੱਟ। ਤੇ ਜਦੋਂ ਮੇਰੀ ਮੰਮੀ ਨੇ ਇੱਕਦਮ ਮੈਨੂੰ ਕਿਹਾ, ਮੰਮੀ ਕਹਿੰਦੇ ਕਿਆ ਕਰ ਰਹੇ ਹੋ? ਤੇ ਕਹਿੰਦੀ ਮੈਂ ਤਾਂ ਇਸਕੋ ਫੈਂਕੂੰਗੀ। ਮੰਮੀ ਮੈਂ ਅੰਦਰ ਬੈਠੇ ਮੈਂ ਤੇ ਮੈਂ ਨਹੀਂ ਤਾਂ ਆਪਾਂ ਸੁਣੀਦਾ ਹੈਗਾ ਵੀ ਇਹੀ ਜਿਹੀ ਗੱਲਾਂ ਲੋਕੀ ਪਿੰਡਾਂ 'ਚ, ਮਤਲਬ ਵੀ ਬਿਹਾਰ ਯੂਪੀ 'ਚ ਇੱਦਾਂ ਹੁੰਦਾ ਵੀ ਕੁੜੀ ਨੂੰ ਪੈਦਾ ਹੁੰਦੇ ਹੀ ਮਾਰ ਛੱਡਦੇ ਜਾਂ ਚਲੋ ਕਦੀ ਪੜ੍ਹਿਆ ਸੀ ਜਾਂ ਪਿਕਚਰਾਂ 'ਚ ਦੇਖਿਆ ਸੀਗਾ, ਉਹ ਮੇਰੇ ਨਾਲ ਹੋ ਰਿਹਾ ਸੀਗਾ। ਓ ਮਾਈ ਗੋਡ। ਤੇ ਜਦੋਂ ਬਾਅਦ 'ਚ ਉਹਦੀ ਮਤਲਬ ਕੁੜੀ ਨੇ ਤਾਂ ਮਤਲਬ ਇੱਕ ਕੁੜੀ ਵੀ ਸੀਗੀ ਉਹਦੀ, ਉਹਨੇ ਕਿਹਾ ਵੀ ਆਹ ਕੀ ਕੀਤਾ ਇਹ, ਉਹ ਕਹਿੰਦੀ ਹਮਾਰੀ ਨਹੀਂ ਹੈ, ਹੈਂ ਹਮਾਰੇ ਘਰ ਤੋਂ ਬੇਟੀ ਹੋ ਹੀ ਨਹੀਂ ਸਕਤੀ। ਆਹ ਦੇਖੋ ਫੰਡੇ ਲੋਕਾਂ ਦੇ ਬਹੁਤ ਆਪਣੇ ਆਪਣੇ। ਤੇ ਮੇਰੇ ਵੀ ਪਹਿਲੇ ਬੇਟਾ ਹੁਆ ਹੈ, ਮੇਰੀ ਸਾਸ ਕੇ ਵੀ ਪਹਿਲੇ ਬੇਟਾ ਹੁਆ ਹੈ, ਮੇਰੀ ਮਾਂ ਕੇ ਵੀ ਬੇਟਾ ਹੁਆ ਹੈ। ਤਾਂ ਮੈਂ ਉਹਨੂੰ ਕਿਹਾ, ਮੈਂ ਕਿਹਾ ਜਿਹਨੇ ਪੈਦਾ ਕੀਤਾ ਉਹਨੂੰ ਤਾਂ ਪੁੱਛ। ਮੇਰੀ ਮਾਂ ਦੇ ਵੀ ਪਹਿਲੀ ਕੁੜੀ ਹੋਈ, ਉਹਦੀ ਸੱਸ ਦੇ ਵੀ ਪਹਿਲੀ ਕੁੜੀ ਹੋਈ ਸੀ, ਨਾਨੀ ਦੇ ਵੀ ਕੁੜੀ ਹੋਈ, ਤੇ ਮੇਰੇ ਹੋ ਗਈ ਤਾਂ। ਪਰ ਇਹ ਕਿ that was quite a turning point you know because ਜਦੋਂ ਤੁਹਾਨੂੰ ਇਹ ਚੀਜ਼ਾਂ ਸਾਹਮਣੇ ਤੁਹਾਡੇ ਨਾਲ ਵਾਪਰਦੀਆਂ ਤਾਂ ਤੁਹਾਨੂੰ ਇੱਕ ਜਿੱਦਾਂ ਨਾ ਆਤਮਾ ਤੱਕ ਤੁਹਾਡੀ ਨੂੰ ਝੰਜੋੜ ਦਿੰਦੀਆਂ। ਬਸ ਫਿਰ ਮੈਂ ਕਿਉਂਕਿ ਪਲੇਨ ਗ੍ਰੈਜੂਏਟ ਸੀ, ਉਹ ਤੋਂ ਬਾਅਦ ਮੈਂ ਸੋਚ ਸਮਝ ਕੇ ਮੈਂ ਪ੍ਰੋਫੈਸ਼ਨਲ ਕੋਰਸ ਕੀਤਾ ਟਰੈਵਲ ਐਂਡ ਟੂਰਿਜ਼ਮ ਦਾ। ਅਤੇ ਬਸ ਡਿਵੋਰਸ ਹੋ ਗਿਆ ਸੀਗਾ ਪੰਜ ਸਾਲ ਬਾਅਦ, ਮੇਰੀ ਕੁੜੀ ਸਾਢੇ ਤਿੰਨ ਸਾਲ ਦੀ ਸੀ। ਸੋ ਉਸ ਟਾਈਮ ਡਿਵੋਰਸ ਇੱਕ ਬਹੁਤ ਵੱਡਾ ਟੈਬੂ ਸੀਗਾ, ਮਤਲਬ ਇੱਕ ਕਲੰਕ ਹੀ ਤੁਸੀਂ ਕਹਿ ਸਕਦੇ ਹੋ। ਮੇਰੇ ਪੂਰੇ ਖਾਨਦਾਨ 'ਚ ਮੇਰੇ ਤੋਂ ਪਹਿਲਾਂ ਅਤੇ ਹੁਣ ਤੱਕ ਮੇਰੇ ਤੋਂ ਬਾਅਦ ਅੱਜ ਤੱਕ ਕੋਈ ਤਲਾਕ ਹੋਇਆ ਨਹੀਂ। ਅਤੇ ਮਤਲਬ ਵੀ ਔਰ ਲੋਕਾਂ ਵਾਸਤੇ ਜਿੱਥੇ ਵੀ ਡਿਵੋਰਸ ਤੋਂ ਬਾਅਦ ਹੋਰ ਇੱਕ ਸਟਰਗਲ ਸ਼ੁਰੂ ਹੋ ਜਾਂਦੀ ਹੈ, ਦੁਨੀਆ ਨੂੰ ਜਿੱਥੋਂ ਹੀ ਪਤਾ ਲੱਗਦਾ। ਮੈਂ ਚੰਡੀਗੜ੍ਹ 'ਚ ਆ ਗਈ ਸੀਗੀ ਅਤੇ ਉੱਥੇ ਮੈਂ ਸਰਕਾਰੀ ਨੌਕਰੀ ਮੈਨੂੰ ਮਿਲ ਗਈ ਸੀ, ਹੋਟਲ ਸ਼ਿਵਾਲਿਕ ਵੀ ਉੱਥੇ ਮੈਂ ਕਰਦੀ ਸੀ। ਲੈ ਜੀ ਉੱਥੇ ਵੈਸੇ ਪਬਲਿਕ ਪਲੇਸ, ਉਹ ਜਿੱਦਾਂ ਹੀ ਪਤਾ ਲੱਗਦਾ ਸੀ ਕਿਸੇ ਨੂੰ ਵੀ ਅੱਛਾ ਇਕੱਲੀ ਹੈ, ਡਿਵੋਰਸੀ ਹੈ, ਲੈ ਜੀ ਸਾਰੀ ਦੁਨੀਆ ਮੇਰੇ ਪਿੱਛੇ, ਜਿਵੇਂ ਪਤਾ ਨਹੀਂ ਮੈਨੂੰ ਕਿੰਨੀ ਕੁ ਜ਼ਰੂਰਤ ਹੁੰਦੀ ਹੈ। ਤੇ ਮੈਂ ਕਈ ਵਾਰੀ ਕਹਿਣਾ ਪੈਂਦਾ ਸੀ ਉਹਨਾਂ ਵੀ ਜੇ ਮੈਨੂੰ ਕਈ ਜ਼ਰੂਰਤ ਹੋ ਗਈ ਮੈਂ ਲੱਭ ਲਊ ਆਪਣੇ ਆਪ, ਮੇਰਾ ਪਿੱਛਾ ਛੱਡੋ ਤੁਸੀਂ। ਕਿਉਂਕਿ ਡਿਵੋਰਸ ਦੇ ਟਾਈਮ ਮੈਂ ਛੱਬੀ ਸਾਲ ਦੀ ਸੀ ਸਿਰਫ। ਅਤੇ ਸਾਥ ਜਿੱਥੋਂ ਤੱਕ ਹੈਗਾ ਉਹ ਤਾਂ ਓਬਵੀਅਸਲੀ ਪੇਰੈਂਟਸ ਦਾ ਕੋਈ ਨਹੀਂ। ਹਾਂ, ਮੇਰੀ ਮੰਮੀ ਉਸ ਟਾਈਮ ਤੱਕ ਥੋੜ੍ਹਾ ਚੁੱਪ ਕਰ ਗਈ ਸੀ ਕਿਉਂਕਿ ਉਹਨੇ ਆਹ ਇੰਸੀਡੈਂਟ ਆਪਣੇ ਸਾਹਮਣੇ ਦੇਖਿਆ ਸੀਗਾ। ਅਤੇ ਮਤਲਬ ਜਦੋਂ ਡਿਵੋਰਸ ਦੀ ਮਤਲਬ ਵੀ ਮੈਂ ਡੇਟ ਭੁਗਤਣ ਜਾਣਾ ਸੀ ਤਾਂ ਮੰਮੀ ਕਹਿੰਦੇ ਗੈਟ ਰਿਡ ਆਫ ਹਿਮ, ਇੱਦਾਂ ਕਿਹਾ। ਔਰ ਮਿਊਚੁਅਲ ਡਿਵੋਰਸ ਸੀਗਾ ਕਿਉਂਕਿ ਪੰਦਰਾਂ ਮਿੰਟ 'ਚ ਹੋ ਗਿਆ। ਕਿਉਂਕਿ ਹਰ ਡਿਵੋਰਸ 'ਚ ਦੋ ਚੀਜ਼ਾਂ ਹੁੰਦੀਆਂ, ਇੱਕ ਪੈਸਾ, ਇੱਕ ਬੱਚਾ। ਬੱਚਾ ਉਹਨੂੰ ਨਹੀਂ ਚਾਹੀਦਾ ਸੀ, ਪੈਸੇ ਦੀ ਮੈਂ ਨਹੀਂ ਪਰਵਾਹ ਕੀਤੀ, ਕਿਉਂਕਿ ਜ਼ਿੰਦਗੀ ਵਾਸਤੇ ਤੁਹਾਡੀ ਪੀਸ ਆਫ ਮਾਈਂਡ ਸਭ ਤੋਂ ਜ਼ਿਆਦਾ ਜ਼ਰੂਰੀ ਹੈ। ਪੈਸੇ ਨਾਲ ਤੁਹਾਨੂੰ ਖੁਸ਼ੀਆਂ ਜਾਂ ਕਿਉਂਕਿ ਖੁਸ਼ੀ ਕੀ ਹੈ, ਆਪਣੇ ਸਭ ਕੁਛ ਆਪਣੇ ਮਨ ਦੇ ਅੰਦਰ ਹੀ ਹੈ ਨਾ। ਔਰ ਮੈਨੂੰ ਕੌਨਫੀਡੈਂਸ ਸੀਗਾ ਕਿ ਵੀ ਮੈਂ ਆਪਣੇ ਆਪ ਕਮਾ ਲੂੰ, ਮਿਹਨਤ ਕਰ ਲੂੰ, ਆਪਣੇ ਬੱਚੇ ਨੂੰ ਪਾਲ ਲੂੰ। ਅਠਾਰਾਂ ਸਾਲ ਮੈਂ ਨੌਕਰੀਆਂ ਕੀਤੀਆਂ ਤੇ ਮੈਂ ਜਦੋਂ ਮੇਰੀ ਡਾਟਰ ਲਾਸਟ ਈਅਰ ਸੀਗੀ ਤਾਂ ਮੈਂ ਮਨਾਲੀ ਚਲੀ ਗਈ। ਮੈਂ ਕਿਹਾ ਮੈਂ ਕੁਛ ਆਪਣਾ ਹੀ ਸ਼ੁਰੂ ਕਰਦੀ ਹਾਂ। ਉੱਥੇ ਮੈਂ ਦੇਖਿਆ ਬਾਈਕਿੰਗ ਦੀ ਗੱਲ ਜਿਹੜੀ ਹੈਗੀ ਆ, ਬਾਈਕਿੰਗ ਜਿਹੜਾ ਉਹ ਮੇਰਾ ਬਚਪਨ ਤੋਂ ਹੀ ਪੈਸ਼ਨ ਸੀਗਾ। ਮੈਂ ਬੜੀ ਗੇੜੀਆਂ ਮਾਰੀਆਂ, ਜਿਹੜੇ ਮੇਰੇ ਲੜਕੇ ਦੋਸਤ ਹੁੰਦੇ ਸੀ ਉਹਨਾਂ ਕਹਿਣਾ ਪਲੀਜ਼ ਗੇੜੀ ਮਾਰਨ ਦੇ, ਤੇ ਬਹੁਤ ਹੀ ਚਲਾਉਂਦੀ ਹੁੰਦੀ ਸੀ ਮੈਂ। ਤੇ ਫਸਟ ਮੋਟਰਸਾਈਕਲ ਮੈਨੂੰ ਯਾਦ ਹੈ, ਜਾਵਾ ਇੱਕ ਹੁੰਦਾ ਸੀਗਾ ਟੂ ਫਿਫਟੀ ਸੀ ਸੀ, ਇੱਕ ਜੈਜਡੀ ਹੁੰਦਾ ਸੀ ਜਾਵਾ, ਉਹ ਮੈਂ ਚਲਾਇਆ ਸੀਗਾ, ਉਹ ਮੈਨੂੰ ਯਾਦ ਹੈ। ਤੇ ਫਿਰ ਮੈਂ ਮਨਾਲੀ 'ਚ ਦੇਖਿਆ ਕਿ ਬਹੁਤ ਸਾਰੇ ਬਾਈਕਰਸ ਜਿਹੜੇ ਆ, ਉਹ ਮਨਾਲੀ is the gateway, ਉਹ ਲੇਹ ਲਦਾਖ ਵਰਲਡ 'ਚ ਸਭ ਤੋਂ ਫੇਮਸ ਰੂਟ ਹੈ ਬਾਈਕਰਸ ਵਾਸਤੇ। ਤਾਂ ਮੈਂ ਕਿਹਾ ਮੈਂ ਕਿਹਾ ਤਾਂ ਮੈਂ ਮਤਲਬ ਓਬਵੀਅਸਲੀ ਯਾਦ ਆ ਗਿਆ ਕਿ ਵੀ ਆਹ ਤਾਂ ਮੈਂ ਬਚਪਨ ਤੋਂ ਹੀ ਚਲਾਈ ਜਾਂਦੀ ਹਾਂ ਅਤੇ ਆਹ ਲੋਕੀ ਇੱਥੇ ਚਲਾਉਂਦੇ, ਉਹ ਆਈਡੀਆ ਫੋਰਮ ਹੋਣਾ ਸ਼ੁਰੂ ਹੋ ਗਿਆ। ਆਹ ਦੇਖੋ, ਇਹ ਦੋ ਹਜ਼ਾਰ ਸੱਤ ਦੀ ਗੱਲ ਹੈ, ਦੋ ਹਜ਼ਾਰ ਛੇ 'ਚ ਨਹੀਂ ਮੈਨੂੰ ਪਤਾ ਸੀਗਾ। ਫਿਰ ਮੈਨੂੰ ਇੱਕ ਉਸ ਬਾਈ that time ਮੈਂ ਮਿਡ ਫੋਰਟੀਜ਼ 'ਚ ਸੀਗੀ, ਅਤੇ ਇੱਕ ਮੈਨੂੰ ਅਮੈਰੀਕਨ ਲੇਡੀ ਮਿਲੀ ਅਤੇ ਉਹਨੇ ਮੈਨੂੰ ਦੱਸਿਆ ਕਿ ਉਹਨੇ ਪੂਰਾ ਇੰਡੀਆ ਰਾਇਲ ਐਨਫੀਲਡ 'ਤੇ ਇਕੱਲੇ ਘੁੰਮਿਆ ਅਤੇ she was in late for fifty, ਪੰਜਾਹ ਸਾਲ ਦੀ ਹੋਣ ਵਾਲੀ ਸੀ। ਫਿਰ ਮੈਨੂੰ ਆਇਆ ਕਿ ਜੇ ਇਹ ਕਰ ਸਕਦੀ ਹੈ, ਨਾਲੇ ਇਹ ਪੂਰੇ ਦੇਸ਼ 'ਚ ਘੁੰਮ ਰਹੀ ਹੈ, ਉਹ ਤਾਂ ਇਹ ਤਾਂ ਮੇਰਾ ਦੇਸ਼ ਹੈ, ਅਤੇ ਮੈਨੂੰ ਕਿਉਂ ਡਰ ਪਿਆ? ਕਿਉਂਕਿ ਥੋੜ੍ਹਾ ਬਹੁਤ ਸਾਨੂੰ ਹੈ ਨਾ ਵੀ ਕੱਲ ਘੁੰਮਣਾ ਐਂਡ ਆਲ, ਉਹ ਵੀ ਟੂ ਵੀਲਰ 'ਤੇ। ਈਵਨ ਹੁਣ ਵੀ ਲੋਕੀ ਬੜੇ ਫਨੀ ਫਨੀ ਕੁਐਸਚਨ ਮੈਨੂੰ ਪੁੱਛਦੇ ਆ ਵੀ ਤੁਸੀਂ, ਕਿਉਂਕਿ ਮੈਂ ਆਪਣੇ ਬਾਈਕ 'ਤੇ ਇਕੱਲੀ ਘੁੰਮਦੀ ਰਹਿੰਦੀ ਹਾਂ, ਮੈਂ ਆਈ ਲਵ ਦੈਟ, ਅਤੇ ਐਕਸਪਲੋਰ ਕਰਦੀ ਰਹਿੰਦੀ ਹਾਂ। ਅਤੇ ਲੋਕੀ ਪੁੱਛਦੇ ਨਾ ਜੇ ਕਾਰ ਹੁੰਦੀ ਹੈ ਉਹਦੇ 'ਤੇ ਤਾਂ ਸਟੱਪਨੀ ਹੁੰਦੀ ਹੈ ਨਾ, ਜੇ ਟਾਇਰ ਪੈਂਚਰ ਹੋ ਜਾਏ ਤਾਂ ਮੇਰਾ ਜਵਾਬ ਹੁੰਦਾ ਮੈਂ ਕਿ ਫਿਰ ਲਗਵਾ ਲਓ। ਫਿਰ ਐਂ ਦੇਖਣਗੇ ਆ ਮੈਂ ਕਿਉਂਕਿ ਨਾ ਵੀ ਇਮੈਜਿਨ ਦਾ ਪ੍ਰੋਬਲਮਸ ਹੈ ਨਾ ਇਹ ਸਾਰਿਆਂ ਨੂੰ। ਔਰ ਜਿੱਦਾਂ ਉਹੀ ਮੈਂ ਤੁਹਾਨੂੰ ਕਿਹਾ, ਜਦੋਂ ਮੇਰਾ ਆ ਸਾਰੇ ਹੁਣ ਤੱਕ ਹੁਣ ਤੱਕ ਕੋਈ ਨਹੀਂ ਕੁਛ ਕਹਿੰਦਾ, ਪਰ ਮੇਰੇ ਬਹੁਤ ਪਿੱਛੇ ਪਏ ਹੋਏ ਸੀਗੇ ਮੇਰੇ ਘਰ ਦੇ ਵੀ ਸਾਰੇ ਜਣੇ ਕਿ ਦੂਜਾ ਵਿਆਹ ਕਰਾ ਲਓ, ਅਤੇ ਉਹ ਦਲੀਲਾਂ ਇੰਨੀਆਂ ਇੰਨੀਆਂ ਦਿੰਦੀਆਂ ਦਿੰਦੇ ਪੁੱਛੋ ਨਾ ਵੀ ਇੱਦਾਂ ਹੈ ਕਿ ਨਹੀਂ ਇੱਕ ਔਰਤ ਨੂੰ ਆਦਮੀ ਦਾ ਤਾਂ ਸਹਾਰਾ ਚਾਹੀਦਾ ਚਾਹੀਦਾ ਹੈ। ਅੱਛਾ, ਮੈਂ ਕਿਹਾ ਮੈਨੂੰ ਨਹੀਂ ਚਾਹੀਦਾ। ਨਹੀਂ ਨਹੀਂ ਇੱਦਾਂ ਨਾ, ਨਾਲੇ ਤੇਰੇ ਅੱਗੇ ਕੁੜੀ ਆ, ਮੁੰਡਾ ਹੁੰਦਾ ਤਾਂ ਕੁਛ ਹੋਰ ਸੀ। ਮੈਂ ਕਿਹਾ ਵਾਟ? ਅਤੇ ਫਿਰ ਇਹ ਨਹੀਂ ਚੱਲੀ ਦਲੀਲ। ਨਹੀਂ ਨਹੀਂ ਤੁਹਾਡੀ ਕੁੜੀ ਨੂੰ ਤਾਂ ਫਾਦਰ ਚਾਹੀਦਾ। ਮੈਂ ਕਿਹਾ ਜਿਹੜਾ ਆਪਣਾ ਸੀਗਾ ਉਹਨੇ ਤਾਂ ਪਿੱਛੇ ਮੁੜ ਕੇ ਤੱਕਿਆ ਨਹੀਂ, ਫਾਦਰ ਚਾਹੀਦਾ। ਮੈਂ ਕਿਹਾ ਨਹੀਂ ਕੁਛ ਨਹੀਂ ਚਾਹੀਦਾ। ਨਹੀਂ ਨਹੀਂ ਸਾਰੇ ਇੱਕੋ ਜਿਹੇ ਨਹੀਂ ਹੁੰਦੇ। ਮੈਂ ਕਿਹਾ ਜਦ ਮੈਨੂੰ ਲੋੜ ਹੀ ਨਹੀਂ, ਮੈਂ ਕਿਹਾ ਮੈਂ I am okay, ਨਹੀਂ ਨਾ ਇਹਨੂੰ ਚਾਹੀਦਾ ਨਾ ਮੈਨੂੰ ਚਾਹੀਦਾ। ਬਸ ਇੱਦਾਂ ਨਾ ਤੁਸੀਂ ਹੁਣ ਹੈਗੇ ਯੰਗ, ਬੁਢਾਪੇ 'ਚ ਤੁਹਾਨੂੰ ਜ਼ਰੂਰਤ ਪਊਗੀ ਉਹ ਬੁਢਾਪਾ। ਮੈਂ ਕਿ ਮੈਂ ਫਿਰ ਕਿਹਾ, ਮੈਂ ਕਿਹਾ ਜੀ ਮੈਂ ਆਪਣੇ ਬੁਢਾਪਾ ਕਦੋਂ ਸੋਚ ਲਓ ਵੀਹ ਪੱਚੀ ਸਾਲ ਬਾਅਦ, ਉਹ ਮੈਂ ਕਿਹਾ ਵੀਹ ਪੱਚੀ ਸਾਲ ਸੋਚ ਕੇ ਮੈਂ ਆਪਣਾ ਅੱਜ ਖਰਾਬ ਕਰ ਲਾਂ, ਆ ਮੈਂ ਕਿਹਾ ਆਹ ਕੀ ਸੋਚ ਹੋਈ? ਮੈਂ ਕਿਹਾ ਨਾਲੇ ਕਿਹਨੂੰ ਪਤਾ, ਇਹ ਤਾਂ ਘੜੀ ਦਾ ਭਰੋਸਾ ਨਹੀਂ ਹੈ, ਕਿਹਨੂੰ ਪਤਾ ਵੀ ਤੁਸੀਂ ਉੱਥੇ ਉੱਥੇ ਤੱਕ ਪਹੁੰਚਣੇ ਵੀ ਹੈ ਕਿ ਨਹੀਂ। ਤੇ ਉਹ ਮੇਰੇ ਮੰਮੀ ਕਹਿੰਦੇ ਹੁੰਦੇ ਸੀ, ਕਹਿੰਦੇ ਤੇਰੇ ਤੋਂ ਕੋਈ ਜਿੱਤ ਨਹੀਂ ਸਕਦਾ। ਮੈਂ ਕਿਹਾ ਵੀ ਲੌਜਿਕ ਹੀ ਹੈ ਨਾ, ਮਤਲਬ ਤੁਸੀਂ, ਮੈਂ ਇਹ ਤੁਹਾਡਾ ਐਕਸਪੀਰੀਅੰਸ ਲਾਈਫ ਦਾ। ਮੈਂ ਕਈ ਵਾਰੀ ਹੁਣ ਮੇਰੀ ਡਾਟਰ ਕਹਿੰਦੀ ਹੁੰਦੀ ਹੈ ਕਿ ਮੇਰੀ ਫਰੈਂਡ ਦੇ ਪੇਰੈਂਟਸ ਐ ਕਹਿ ਰਹੇ ਐ ਕਹਿ ਰਹੇ, ਮੈਂ ਕਿਹਾ ਉਹਨਾਂ ਦਾ ਵੀ ਕੋਈ ਕਸੂਰ ਨਹੀਂ ਹੈਗਾ, ਉਹਨਾਂ ਨੇ ਇਹੀ ਜਿਹੀ ਲਾਈਫ ਦੇਖੀ ਹੈ। ਮਤਲਬ ਲੋਕਾਂ ਦੇ ਹਿਸਾਬ ਨਾਲ ਸੈੱਟ ਪੈਟਰਨ ਹੁੰਦਾ ਆ, ਆ ਉਮਰ ਹੈ ਐਜੂਕੇਸ਼ਨ ਦੀ, ਆਹ ਉਮਰ ਹੈ ਵਿਆਹ ਕਰਨ ਦੀ, ਆਹ ਬੱਚੇ ਪੈਦਾ ਕਰਨ ਦੀ, ਆਹ ਰਿਟਾਇਰ ਹੋਣ ਦੀ, ਬਸ ਇੱਦਾਂ ਹੀ ਤੁਰਦਾ ਰਹਿੰਦਾ। ਅਤੇ ਜੇ ਤੁਸੀਂ ਕਰਦੇ ਰਹੋ ਤਾਂ ਠੀਕ ਹੈ, ਨਹੀਂ ਤਾਂ ਉਹਨੂੰ ਫਿਰ ਲੱਗਦਾ ਵੀ ਆਹ ਤਾਂ ਪਾਗਲ ਹੋ ਗਈ ਹੈ। ਬਾਈਕਿੰਗ ਜਿਹੜੀ ਹੈਗੀ ਆ, ਮੈਂ I am in Limca Book of Record. I did Leh Manali in one day, less than one day, in twenty uh, hours and twenty minutes. And I became the first woman in the world to do that. And that time I was fifty-one. <laughs> And recently in October, uh, I did uh, All India expedition from uh, Kashmir to Kanyakumari, from Leh I started. And the theme was uh, Daughters Are Precious. ਤੇ ਮੈਂ ਆਪਣੀ ਡਾਟਰ ਦੇ ਬਰਥਡੇ ਸੈਕਿੰਡ ਅਕਤੂਬਰ ਤੋਂ ਸ਼ੁਰੂ ਕੀਤਾ ਤੇ ਮੈਂ ਆਪਣੇ ਜਨਮ ਦਿਨ ਅਠਾਰਾਂ ਅਕਤੂਬਰ ਨੂੰ ਕੰਨਿਆ ਕੁਮਾਰੀ ਪਹੁੰਚੀ ਹਾਂ ਤੇ ਆਲਮੋਸਟ ਮੈਂ ਪੰਜ ਹਜ਼ਾਰ ਕਿਲੋਮੀਟਰ ਮੋਟਰਸਾਈਕਲ ਚਲਾਇਆ ਇਕੱਲੇ। ਤੇ ਤੇ it's been a wonderful journey. ਤੇ ਮੈਂ ਆਪਣੀ ਲਾਈਫ ਤੋਂ ਹੀ ਮੈਂ ਕਹਿੰਦੀ, ਕਿਉਂਕਿ ਜਿੱਦਾਂ ਕਿਹਾ ਜਾਂਦਾ ਵੀ ਔਰਤਾਂ ਬਹੁਤ, ਮੈਂ ਗੱਲ ਕਰਦੀ ਹਾਂ ਤਾਂ ਉਹ ਕਹਿੰਦੇ ਸਾਨੂੰ ਸਪੋਰਟ ਨਹੀਂ ਸੀ ਜਾਂ ਜੇ ਕੋਈ ਸਮਾਜ, ਕਦੇ ਪੇਰੈਂਟਸ ਦੀ ਇੱਜ਼ਤ, ਜੇ ਨਥਿੰਗ ਮੈਟਰਸ। ਮੈਂ ਇਹੀ ਕਹਿਣਾ ਕਿ ਤੁਹਾਡੀ ਆਪਣੀ ਖੁਸ਼ੀ, ਤੁਹਾਡੀ ਆਪਣੀ ਜ਼ਿੰਦਗੀ, ਉਹਨੂੰ ਉਹ ਦਿਓ ਕੀਮਤ, ਉਹਦੀ ਸਮਝੋ, ਕਿਉਂਕਿ ਜ਼ਿੰਦਗੀ ਇੱਕ ਵਾਰ ਹੀ ਮਿਲਦੀ ਹੈ। ਤੇ ਜਦੋਂ ਤੁਸੀਂ, ਔਰ ਮੇਰੇ ਵੀ ਸਾਰੇ ਨਾਲ ਇੱਦਾਂ ਹੀ ਹੈ, ਜਦੋਂ ਮੈਂ ਬਾਈਕਿੰਗ ਸ਼ੁਰੂ ਕਰਨੀ ਸੀ ਸਾਰੇ ਗਏ ਸੀ। ਹੁਣ ਜਦੋਂ ਮੀਡੀਆ ਵਗੈਰਾ, ਟੀਵੀ ਇੰਟਰਵਿਊ ਤੋਂ ਸਾਰੇ "We are so proud of you." ਦੁਨੀਆ ਇੱਦਾਂ ਹੀ ਚੱਲਦੀ ਰਹਿੰਦੀ ਆ, ਤੁਸੀਂ ਆਪਣਾ ਹੀ ਖਿਆਲ ਰੱਖੋ ਤੇ ਹਿੰਮਤ ਨਾਲ ਜ਼ਿੰਦਗੀ ਜੀਓ। ਸਤਿ ਸ੍ਰੀ ਅਕਾਲ।
ਇਸ ਵੀਡੀਓ ਬਾਰੇ ਆਪਣੀ ਰਾਏ ਕਮੈਂਟ ਸੈਕਸ਼ਨ ਵਿੱਚ ਸਾਨੂੰ ਦੱਸੋ ਅਤੇ ਆਪਣੇ ਮਿੱਤਰਾਂ ਨਾਲ ਇਹ ਵੀਡੀਓ ਸ਼ੇਅਰ ਕਰਨਾ ਨਾ ਭੁੱਲਿਓ।